ਬਠਿੰਡਾ ਧੋਬੀਆਣਾ ਵਿਖੇ ਹੋਏ ਕਤਲਕਾਂਡ ਦੇ ਵਿੱਚ ਲੋਕਾਂ ਵੱਲੋਂ ਲਾਸ਼ ਨੂੰ ਚੌਂਕ ਦੇ ਵਿੱਚ ਰੱਖ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਮੌਕੇ ਦੇ ਉੱਤੇ ਪਹੁੰਚ ਕੇ ਡੀਐਸਪੀ ਸਾਹਿਬ ਨੇ ਲੋਕਾਂ ਨੂੰ ਭਰੋਸਾ ਦਿੱਤਾ ਕਿ ਕਿਹਾ ਉਹਨਾਂ ਦੇ ਵੱਖ-ਵੱਖ ਥਾਵਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਕਿ ਡੀਐਸਪੀ ਸਾਹਿਬ ਲੋਕਾਂ ਨੂੰ ਭਰੋਸਾ ਦੇ ਰਹੇ ਆ ਤੇ ਲੋਕਾਂ ਨੂੰ ਭਰੋਸਾ ਦੇ ਕੇ ਉਹਨਾਂ ਵੱਲੋਂ ਧਰਨੇ ਨੂੰ ਚੁਕਵਾਇਆ ਗਿਆ। ਤੇ ਆਓ ਜਾਣਦੇ ਆਪਾਂ ਪੂਰਾ ਮਾਮਲਾ ਡੀਐਸਪੀ ਅਤੇ ਲੋਕਾਂ ਦੀ ਜ਼ੁਬਾਨੀ ਕੀ ਕਹਿਣਾ ਉਹਨਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਦੀਪ ਸਿੰਘ ਗਹਿਰੀ, ਆਗੂ ਸ਼੍ਰੋਮਣੀ ਅਕਾਲੀ ਦਲ, ਚੇਅਰਮੈਨ ਦਲਿਤ ਅੱਤਿਆਚਾਰ ਰੋਕੂ ਸੰਘਰਸ਼ ਮੋਰਚਾ ਪੰਜਾਬ। ਅੱਜ ਤੁਸੀਂ ਸਾਰੇ ਸਾਥੀ, ਪੱਤਰਕਾਰ ਸਾਥੀ, ਤੁਸੀਂ ਇੱਥੇ ਜ਼ਿਆਦਾ ਆਏ ਹੋ, ਇੱਕ ਗਰੀਬ ਪਰਿਵਾਰ ਦੀ ਆਵਾਜ਼ ਨੂੰ ਜਿਹੜਾ ਹੈਗਾ ਬੁਲੰਦ ਕਰਨ ਦੇ ਲਈ ਤੁਸੀਂ ਆਏ ਹੋ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦਾ ਤੁਹਾਡਾ ਧੰਨਵਾਦ ਕਰਦਾ ਕਿ ਤੁਹਾਡੇ ਜਰੀਏ ਗਰੀਬ ਪਰਿਵਾਰ ਨੂੰ ਇਨਸਾਫ ਮਿਲੇਗਾ। ਕੀ ਕਾਰਨ ਕੀ ਹੈ? ਤੇ ਅੱਜ ਬਠਿੰਡਾ ਸ਼ਹਿਰ ਦੇ ਵਿੱਚ ਸਾਡੇ ਧੋਬੀਆਣਾ ਬਸਤੀ ਦੇ ਵਿੱਚ ਦੋ ਨੌਜਵਾਨ ਪਰਿਵਾਰ ਦੇ ਬੱਚੇ, ਜਿਨ੍ਹਾਂ ਦਾ ਕੱਲ ਦਿਨ ਦਿਹਾੜੇ ਉਹਨਾਂ ਦੇ ਤੇਜ਼ ਹਥਿਆਰਾਂ ਦੇ ਨਾਲ ਉਸ ਗੁੰਡੇ ਅਨਸਰਾਂ ਵੱਲੋਂ ਉਹਨਾਂ ਦੇ ਵਾਰ ਜਾਨਲੇਵਾ ਹਮਲੇ ਕੀਤੇ ਗਏ, ਜਿਸ ਦੇ ਕਾਰਨ ਉਹਨਾਂ ਦਾ ਇੱਕ ਸੁਪੁੱਤਰ ਜੇਰੇ ਇਲਾਜ ਹਸਪੀਟਲ ਦੇ ਵਿੱਚ ਹੈ ਤੇ ਇੱਕ ਸੁਪੁੱਤਰ ਦੀ ਉਹਨਾਂ ਦੀ ਜਿਹੜੇ ਕਿ ਮੌਤ ਹੋ ਗਈ। ਇਸ ਰੋਸ ਵਜੋਂ ਅੱਜ ਸਾਰੇ ਮਹੱਲਾ ਨਿਵਾਸੀਆਂ ਨੇ ਸਮਾਜਿਕ ਜਥੇਬੰਦੀਆਂ ਨੂੰ ਨਾਲ ਲੈ ਕੇ ਅੱਜ ਇੱਥੇ ਉਸ ਬੱਚੇ ਦੀ ਲਾਸ਼ ਰੱਖ ਕੇ ਇੱਥੇ ਰੋਸ ਪ੍ਰਦਰਸ਼ਨ ਕੀਤਾ ਸੀ ਤੇ ਹਜੇ ਤੱਕ ਪ੍ਰਸ਼ਾਸਨ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕੀ ਸੀ ਕਿ ਪ੍ਰਸ਼ਾਸਨ ਨੇ ਉਹਨਾਂ ਨੂੰ ਦੋਸ਼ੀਆਂ ਨੂੰ ਹਜੇ ਤੱਕ ਕੋਈ ਗ੍ਰਿਫਤਾਰ ਨਹੀਂ ਕੀਤਾ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜੇਕਰ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਜਲਦੀ ਤੋਂ ਜਲਦੀ, ਤਾਂ ਕੋਈ ਵੀ ਤਿੱਖਾ ਸੰਘਰਸ਼ ਕਰਨ ਤੋਂ ਸਮਾਜਿਕ ਜਥੇਬੰਦੀਆਂ ਪਿੱਛੇ ਨਹੀਂ ਹਟਣਗੀਆਂ। ਇਸ ਗਰੀਬ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਪੰਜਾਬ ਦੀ ਸਰਕਾਰ ਦੇ ਵਿੱਚ ਗੁੰਡਾ ਰਾਜ ਕਿੰਨੇ ਪੈਰ ਪਸਾਰ ਰਿਹਾ, ਆਪਾਂ ਸਾਰਾ ਦੇਖ ਰਹੇ ਹਾਂ ਕਿ ਲੰਮੇ ਸਮੇਂ ਤੋਂ ਲੈ ਕੇ ਜਦੋਂ ਦੀ ਪੰਜਾਬ ਦੀ ਸਰਕਾਰ ਬਣੀ ਹੈ ਕਿ ਪੰਜਾਬ ਦੇ ਵਿੱਚ ਗੁੰਡਾ ਰਾਜ ਚੱਲਦਾ ਆ ਰਿਹਾ, ਸਰੇਆਮ ਕਤਲ ਹੋ ਰਹੇ ਆ, ਸਰੇਆਮ ਗੁੰਡਾਗਰਦੀਆਂ ਹੋ ਰਹੀਆਂ ਨੇ। ਇਸ ਕਰਕੇ ਉਸ ਦੀ ਇੱਕ ਤਸਵੀਰ ਸਾਡੇ ਅੱਜ ਬਠਿੰਡਾ ਦੇ ਵਿੱਚ ਵੀ ਸਾਹਮਣੇ ਆਈ ਹੈ ਕਿ ਜਿਹੜਾ ਹੈਗਾ ਗਰੀਬ ਪਰਿਵਾਰ ਦੇ ਬੱਚੇ ਦਾ ਕਤਲ ਕਰ ਦਿੱਤਾ ਗਿਆ।
ਸਰ, ਡੀਐਸਪੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਹੈ?
ਦੇਖੋ, ਡੀਐਸਪੀ ਸਰਦਾਰ ਸਰਬਜੀਤ ਸਿੰਘ ਜੀ, ਸਾਡੇ ਡੀਐਸਪੀ ਸਿਟੀ ਨੇ, ਉਹਨਾਂ ਨੇ ਵਿਸ਼ਵਾਸ ਦਿਵਾਇਆ ਆਪਣੀ ਸਮੁੱਚੀ ਟੀਮ ਦੇ ਨਾਲ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਦੋਸ਼ੀਆਂ ਨੂੰ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ, ਅਸੀਂ ਅਲੱਗ-ਅਲੱਗ ਜਗ੍ਹਾ ਤੇ ਰੇਡ ਕਰ ਰਹੇ ਹਾਂ, ਜਲਦੀ ਤੋਂ ਜਲਦੀ ਜਿਹੜਾ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ। ਤੇ ਜੇਕਰ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਤਾਂ ਲੋਕਾਂ ਨੇ ਰੋਸ ਵਜੋਂ ਕੋਈ ਵੀ ਸੰਘਰਸ਼ ਕਰਨ ਤੋਂ ਲੋਕ ਪਿੱਛੇ ਨਹੀਂ ਹਟਣਗੇ। ਇੱਕ ਵਾਰੀ ਉਹਨਾਂ ਦੇ ਵਿਸ਼ਵਾਸ ਤੇ ਜਿਹੜਾ ਹੈਗਾ ਧਰਨਾ ਚੱਕਿਆ ਗਿਆ।
ਟੀਮ ਸੇ ਤੇ ਰੇਡਾਂ ਤੇ ਲੱਗੀਆਂ ਹੋਈਆਂ ਹਨ। ਅਸੀਂ ਉਹਨਾਂ ਦੇ ਘਰ ਦੇ ਟਿਕਾਣਿਆਂ ਤੇ ਵੀ ਕੀਤੀ ਹੈ, ਹੋਰ ਵੀ ਕੀਤੀ ਹੈ। ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਤੁਰੰਤ ਉੱਥੇ ਰੇਡ ਕੀਤੀ ਹੈ। ਦੇਖੋ, ਇਸ ਚੀਜ਼ ਦਾ ਮੈਂ ਜ਼ਿੰਮੇਵਾਰੀ ਨਾਲ ਤੁਹਾਨੂੰ ਆਸ਼ਵਾਸਨ ਦਵਾ ਸਕਦਾ, ਇਹਦੇ ਵਿੱਚ ਹੁਣ ਤੱਕ ਜੋ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਇਮੀਡੀਏਟਲੀ, ਇਨਫੈਕਟ ਕਿ ਰਾਤ ਨੂੰ ਜਦੋਂ ਮੈਨੂੰ ਵੀ ਫੋਨ ਆਉਂਦਾ, ਅਸੀਂ ਤੁਰੰਤ ਹੀ ਐਸਐਚਓ ਸਾਰੀ ਰਾਤ ਅਸੀਂ ਮੌਕੇ ਤੇ ਹੁੰਦਾ, ਫੋਰੈਂਸਿਕ ਨਾਲ ਵੀ ਅਸੀਂ ਜਿਹੜਾ ਸਾਰਾ ਕ੍ਰਾਈਮ ਜਿਹੜਾ ਮੌਕਾ ਸੀਗਾ ਉਹ ਵੀ ਸਾਡੀ ਫੋਰੈਂਸਿਕ ਟੀਮ ਨੇ ਉਹਦੀ ਸੰਭਾਲ ਲਿਆ ਸੀਗਾ। ਜਿੱਥੋਂ ਤੱਕ ਦੋਸ਼ੀਆਂ ਦੀ ਗੱਲ ਹੈ ਜੀ, ਸਾਡੀਆਂ ਟੀਮਸ ਲੱਗੀਆਂ, ਕੋਈ ਏਦਾਂ ਨਹੀਂ, ਅਸੀਂ ਨਹੀਂ ਚਾਹੁੰਦੇ ਵੀ ਕੋਈ ਦੋਸ਼ੀ ਆ ਨਾ ਫੜਿਆ ਜਾਵੇ। ਜੋ ਸਾਨੂੰ ਕੰਪਲੇਨੈਂਟ ਇਹਨਾਂ ਵੱਲੋਂ ਦੋਸ਼ੀ ਦੱਸੇ ਗਏ ਸੀ, ਸਾਰੇ ਦੋਸ਼ੀ ਅਸੀਂ ਬਾਈ ਨੇਮ ਉਦਾਂ ਦੇ ਉਦਾਂ ਹੀ ਮੁਕੱਦਮੇ ਦੇ ਵਿੱਚ ਅਸੀਂ ਬਾਈ ਨੇਮ ਰੱਖ ਲਏ ਨੇ ਜੀ। ਹੁਣ ਗੱਲ ਇਹ ਹੈ ਵੀ ਸਾਡੀਆਂ ਟੀਮਸ ਹੈ, ਕੋਈ ਫੋਰੈਂਸਿਕ ਵਾਲੀ ਟੀਮ ਹੈ, ਕੋਈ ਹੋਰ ਟੀਮ ਹੈ, ਉਹ ਆਪਦਾ ਕੰਮ ਕਰ ਰਹੀਆਂ ਨੇ। ਤਾਂ ਜਿਹੜੇ ਦੋਸ਼ੀ ਨੇ ਅਸੀਂ ਜਲਦ ਤੋਂ ਜਲਦ ਫੜ ਲਾਂਗੇ। ਕੋਈ ਇਹਦੇ ਵਿੱਚ ਇਹ ਨਹੀਂਗਾ ਕਿ ਸਾਡੀ ਕੋਈ ਢਿੱਲ ਕਰਕੇ ਜਾਂ ਉਦਾਂ ਹੋ ਰਿਹਾ। ਇਮੀਡੀਏਟਲੀ ਸਾਰੀਆਂ ਟੀਮਸ ਹੈ, ਦੋਨੋਂ ਸੀਆਈਏ ਦੀਆਂ ਟੀਮਸ ਹੈ ਉਹ ਵੱਖਰੀਆਂ ਲੱਗੀਆਂ ਹੋਈਆਂ ਹਨ, ਥਾਣਾ ਸਿਵਲ ਲਾਈਨ ਦੀ ਟੀਮ ਹੈ ਉਹ ਵੱਖਰੀ ਲੱਗੀ ਹੋਈ ਹੈ, ਟੈਕਨੀਕਲ ਟੀਮ ਹੈ ਉਹ ਵੱਖਰੀ ਲੱਗੀ ਹੋਈ ਹੈ। ਅਸੀਂ ਵੀ ਆਪਣਾ ਕੰਮ ਕਰ ਰਹੇ ਹਾਂ। ਜਿਹੜੀ ਸਾਨੂੰ ਟੀਮਸ ਦੀ ਇਨਪੁਟ ਮਿਲਦੀ ਹੈ, ਅਸੀਂ ਇੱਕ ਦੂਜੇ ਨਾਲ ਇੱਕ ਦੂਜੇ ਨੂੰ ਦੱਸਦੇ ਹਾਂ ਵੀ ਹੁਣ ਇਸ ਤੇ ਕੰਮ ਕਰ ਲਈਏ, ਹੁਣ ਉਸ ਤੇ ਕੰਮ ਕਰ ਲਈਏ। ਤਾਂ ਮੇਰੀ ਸਾਰਿਆਂ ਨੂੰ ਦੇਖੋ ਇਹੀ ਇਹਦੇ ਵਿੱਚ ਬੇਨਤੀ ਹੈਗੀ ਹੈ ਵੀ ਇਹ ਜਿਹੜਾ ਟਾਈਮ ਹੈਗਾ ਪਰਿਵਾਰ ਵਾਸਤੇ ਦੁਖਦਾਈ ਟਾਈਮ ਹੈਗਾ। ਮੈਂ ਇਸ ਚੀਜ਼ ਤਾਂ ਨਹੀਂ ਕਹਿ ਸਕਦਾ ਵੀ ਜਿਹੜਾ ਬੱਚਾ ਹੈਗਾ ਉਹ ਚਲਾ ਗਿਆ, ਉਹ ਦੇਖੋ ਵਾਪਸ ਤਾਂ ਨਹੀਂ ਆ ਸਕਦਾ, ਮੈਂ ਉਹੋ ਜਿਹੀ ਨਹੀਂ ਗੱਲ ਕਰੂੰਗਾ। ਬਟ ਜਿਹੜੀ ਚੀਜ਼ ਦਾ ਮੈਂ ਜ਼ਿੰਮੇਵਾਰੀ ਨਾਲ ਤੁਹਾਨੂੰ ਕਹਿ ਸਕਦਾ ਵੀ ਇਹ ਜਿਹਨੇ ਦੋਸ਼ੀ ਨੇ, ਇਹ ਦੋਸ਼ੀ ਅਸੀਂ ਜ਼ਰੂਰ ਜਲਦੀ ਤੋਂ ਜਲਦੀ ਤੇ ਸਾਰੇ ਦੋਸ਼ੀ ਅਸੀਂ ਗ੍ਰਿਫਤਾਰ ਕਰਾਂਗੇ। ਇਹਦੇ ਵਿੱਚ ਅਸੀਂ ਇਹ ਵੀ ਇਨਸ਼ੋਰ ਕਰਾਂਗੇ ਵੀ ਜਿਹੜੀ ਇਹਦੀ ਤਫਤੀਸ਼ ਹੈ ਇਹਨੂੰ ਪ੍ਰੋਪਰ ਸੁਚੱਜੇ ਢੰਗ ਨਾਲ ਕੀਤਾ ਜਾਵੇ, ਤਾਂ ਜੋ ਜਦੋਂ ਅਸੀਂ ਆਪਣਾ ਮਾਣਯੋਗ ਅਦਾਲਤ ਦੇ ਵਿੱਚ ਅਸੀਂ ਕੇਸ ਪੇਸ਼ ਕਰਾਂਗੇ, ਸਾਰੇ ਦੋਸ਼ੀਆਂ ਨੂੰ ਜਿਹੜੀ ਹੈ ਵੱਧ ਤੋਂ ਵੱਧ ਜਿਹੜੀ ਤੇ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ। ਮੇਰੀ ਇਹ ਸਾਰਿਆਂ ਨੂੰ ਇਹੀ ਬੇਨਤੀ ਹੈ, ਕਿਉਂਕਿ ਦੇਖੋ ਪਰਿਵਾਰ ਨੂੰ ਦੁੱਖ ਹੈ, ਅਸੀਂ ਤੁਹਾਡੇ ਨਾਲ ਹੈਗੇ ਆ। ਮੈਂ ਕਈ ਵਾਰ ਪਰਿਵਾਰ ਨੂੰ ਸਵੇਰੇ ਵੀ ਮਿਲਿਆ, ਉਦੋਂ ਬਾਅਦ ਚ ਵੀ ਅਸੀਂ ਪਰਿਵਾਰ ਨਾਲ ਸਾਡਾ ਤਾਲਮੇਲ ਹੁੰਦਾ ਰਿਹਾ ਹੈਗਾ। ਹੁਣ ਪ੍ਰੋਬਲਮ ਕੀ ਹੈ ਕਿ ਜੇ ਆਪਾਂ ਹੁਣ ਏਦਾਂ ਇੱਥੇ ਬੈਠ ਜਾਂਗੇ ਤਾਂ ਸਾਡੀਆਂ ਦੋ ਟੀਮਸ ਆ ਜਿਹੜੀਆਂ ਪਹਿਲਾਂ ਕੰਮ ਕਰ ਰਹੀਆਂ ਸੀ, ਕਿਉਂਕਿ ਸਾਨੂੰ ਫਿਰ ਉਹ ਇੱਥੇ ਸਟੇਸ਼ਨ ਹੋ ਜਾਂਦੀਆਂ। ਇਹਦੇ ਨਾਲ ਕੀ ਹੈ ਕਿ ਦੇਖੋ ਮੈਂ ਵੀ ਐਸਸੀ ਐਸਏ ਕੇਸ ਤੇ ਅਸੀਂ ਵਰਕ ਕਰ ਰਹੇ ਸੀਗੇ, ਹੁਣ ਉਹਦੇ ਨਾਲ ਕੀ ਹੈ ਕਿ ਜਿਹੜੀ ਕੇਸ ਦੀ ਇਨਵੈਸਟੀਗੇਸ਼ਨ ਉਹ ਫਿਰ ਸਲੋ ਹੋ ਜਾਂਦੀ ਹੈ। ਤਾਂ ਤੁਸੀਂ ਸਾਡੇ ਤੇ ਭਰੋਸਾ ਰੱਖੋ, ਮੈਂ ਇਸ ਚੀਜ਼ ਨੂੰ ਜ਼ਿੰਮੇਵਾਰੀ ਨਾਲ ਕਹਿੰਦਾ, ਦੇਖੋ ਸਾਰੀ ਮੀਡੀਆ ਹੈਗੀ ਆ, ਹੋਰ ਵੀ ਹੈਗੀ ਆ ਇੱਥੇ, ਤੁਹਾਨੂੰ ਵੀ ਪਤਾ ਕੋਈ ਇਦਾਂ ਦੀ ਗੱਲ ਨਹੀਂ। ਜਿੰਨੀਆਂ ਵੀ ਅੱਗੇ ਵੀ ਕੋਈ ਵਾਰਦਾਤ ਚਲੋ ਹੁੰਦੀ ਹੈਗੀ ਆ, ਤਕਰੀਬਨ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਹਰੇਕ ਮੁਕੱਦਮਾ ਜਿਹੜਾ ਹਰੇਕ ਵਾਰਦਾਤ ਟਰੇਸ ਹੋਵੇ। ਤਾਂ ਇਸ ਕਰਕੇ ਇਹ ਵਾਲਾ ਵੀ ਜਿਹੜਾ ਹੈਗਾ ਅਸੀਂ ਸਾਰੇ ਦੋਸ਼ੀ ਅਸੀਂ ਅਸ਼ੋਰ ਕਰਦੇ ਹਾਂ ਜੀ, ਜਿਹੜੇ ਸਾਰੇ ਦੋਸ਼ੀ ਅਸੀਂ ਜਲਦ ਤੋਂ ਜਲਦ ਸਾਰਿਆਂ ਨੂੰ ਗ੍ਰਿਫਤਾਰ ਕਰ ਲਾਂਗੇ। ਕਈ ਵਾਰ ਕੀ ਹੁੰਦਾ, ਮੈਨੂੰ ਅੱਜ ਇੱਥੇ ਭਾਈ ਸਾਹਿਬ ਕਹਿ ਵੀ ਰਹੇ ਸੀ ਵੀ ਸਾਨੂੰ ਤੁਸੀਂ ਟਾਈਮ ਦਿਓ ਜੀ। ਉਹ ਕਈ ਵਾਰ ਕੀ ਹੁੰਦਾ ਵੀ ਦੋਸ਼ੀ ਜਲਦੀ ਗ੍ਰਿਫਤਾਰ ਹੋ ਜਾਂਦਾ, ਕਈ ਵਾਰ ਥੋੜਾ ਟਾਈਮ ਲੱਗ ਜਾਂਦਾ। ਬਟ ਉਸ ਕਰਕੇ ਮੈਂ ਤਾਂ ਉਹਨਾਂ ਨੂੰ ਇਹੀ ਗੱਲ ਸਮਝਾ ਰਿਹਾ ਸੀਗਾ ਵੀ ਦੋਸ਼ੀ ਜਿਹੜੇ ਹੈਗੇ ਆ ਇਹ ਸਾਡੀ ਜ਼ਿੰਮੇਵਾਰੀ ਹੈ ਜੀ, ਅਸੀਂ ਉਹਨੂੰ ਜਲਦ ਤੋਂ ਜਲਦ ਸਾਰਿਆਂ ਨੂੰ ਗ੍ਰਿਫਤਾਰ ਕਰਾਂਗੇ। ਕੋਈ ਵੀ ਅਸੀਂ ਇਸ ਕੇਸ ਦਾ ਦੋਸ਼ੀ ਹੈਗਾ, ਸਾਨੂੰ ਪਰਿਵਾਰ ਨੇ, ਮੇਰੀ ਹੁਣ ਦੁਬਾਰਾ ਫੇਰ ਗੱਲ ਹੋਈ ਸੀ, ਉਹਨਾਂ ਵਿੱਚੋਂ ਕੋਈ ਸਾਨੂੰ ਇੱਕ ਦੋ ਨਾਂ ਹੋਰ ਵੀ ਦੱਸੇ ਨੇ, ਉਹਨਾਂ ਨੂੰ ਵੀ ਅਸੀਂ ਆਪਣੀ ਜਿਹੜੀ ਤਫਤੀਸ਼ ਦਾ ਵਿਸ਼ਾ ਬਣਾਵਾਂਗੇ ਜੀ ਤੇ ਉਸ ਪੱਖੋਂ ਵੀ ਚੱਲਾਂਗੇ। ਤਾਂ ਸਾਡੀ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਇਹਨੂੰ ਆਪਾਂ ਜਿਹੜਾ ਪਰਿਵਾਰ ਲਈ ਦੁੱਖ ਦਾ ਟਾਈਮ ਹੈ, ਇਹਨੂੰ ਆਪਾਂ ਐਦਾਂ ਨਾ ਕਰੀਏ। ਠੀਕ ਹੈ, ਤੁਸੀਂ ਪਰਿਵਾਰ ਦੇ ਨਾਲ ਖੜੇ ਹੋ, ਪਰਿਵਾਰ ਦੇ ਨਾਲ ਵਿਚਰਦੇ ਹੋ, ਚੰਗੀ ਗੱਲ ਹੈਗੀ ਹੈ, ਬਟ ਜੇ ਇਹਨੂੰ ਆਪਾਂ ਇਸ ਤਰੀਕੇ ਨਾਲ ਕਰਾਂਗੇ, ਮਤਲਬ ਉਸ ਚੀਜ਼ ਦਾ ਕਿਸੇ ਦਾ ਕੋਈ ਲਾਭ ਹੈ ਨਹੀਂਗਾ।
ਉਸ ਚੀਜ਼ ਨੂੰ ਨਾ ਕੋਈ ਪਰਿਵਾਰ ਨੂੰ ਲਾਭ ਮਿਲਣਾ। ਜਿੱਥੋਂ ਤੱਕ ਸਾਡੇ ਕੰਮ ਦੀ ਹੈ, ਸਾਡੇ ਕੰਮ ਦੀ ਉਹਦੇ ਨਾਲ ਗਤੀ ਥੋੜੀ ਸਲੋ ਹੋ ਜਾਂਦੀ, ਕਿਉਂਕਿ ਸਾਡੀਆਂ ਟੀਮਾਂ ਅਸੀਂ ਆਪ ਇੱਥੇ ਖੜੇ ਹੋ ਗਏ ਆ ਕੇ ਨਹੀਂ ਹੈ, ਸਾਡੀਆਂ ਇਹੀ ਟੀਮਾਂ ਆਲਰੇਡੀ ਕੰਮ ਕਰੀ ਜਾਂਦੀਆਂ ਸੀ। ਐਸਐਚਓ ਸਿਵਲ ਲਾਈਨ ਆ, ਉਹ ਸਾਰੀ ਰਾਤ 6 ਵਜੇ ਤੱਕ ਵੀ ਇੱਥੇ ਹੀ ਫਿਰਦੇ ਰਹੇ ਸੀਗੇ। ਉਸ ਤੋਂ ਬਾਅਦ ਵੀ ਉਹਨਾਂ ਨੇ ਰੇਡ ਕੀਤੀ ਹੈ, ਕਈ ਟਿਕਾਣਿਆਂ ਤੇ ਅਸੀਂ ਰੇਡ ਕੀਤੀ ਹੈਗੀ ਹੈ। ਤਾਂ ਅਸੀਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ, ਇਸ ਚੀਜ਼ ਦਾ ਤੁਸੀਂ ਭਰੋਸਾ ਰੱਖੋ। ਤੇ ਇਹ ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿੰਦਾ ਵੀ ਜਲਦ ਤੋਂ ਜਲਦ ਅਸੀਂ ਸਾਰੇ ਦੋਸ਼ੀਆਂ ਨੂੰ ਇਸ 'ਚ ਗ੍ਰਿਫਤਾਰ ਕਰ ਲਾਂਗੇ। ਤਕਰੀਬਨ ਘਰ ਵੀ ਤੁਹਾਨੂੰ ਪਤਾ ਹੀ ਆ ਦੋਸ਼ੀਆਂ ਦੇ, ਤੁਸੀਂ ਚਾਹੇ ਉਹਨਾਂ ਦਾ ਘਰ ਦੇਖ ਲਓ। ਸਵੇਰ ਤੋਂ ਰੇਡਾਂ ਚੱਲੀਆਂ, ਘਰੇ ਕੋਈ ਵੀ ਹੈ ਨਹੀਂ, ਕਿਸੇ ਦੇ ਘਰੇ ਤਾਲਾ ਲੱਗਿਆ ਹੋਇਆ, ਕੋਈ ਕਿੱਧਰ ਭੱਜਿਆ ਹੋਇਆ, ਕਿੱਧਰ ਭੱਜਿਆ ਹੋਇਆ। ਉਹਨਾਂ ਦੇ ਜਿਹੜੇ ਮਿੱਤਰ ਨੇ ਜਾਂ ਹੋਰ ਨੇ ਜਿਹੜੇ ਐਸ ਏਰੀਏ ਧੋਬੀਆਣੇ ਨਹੀਂ ਰਹਿੰਦੇ ਜਾਂ ਕਿਤੇ ਹੋਰ ਵੀ ਕੋਈ ਰਹਿੰਦਾ ਹੈਗਾ, ਉੱਥੇ ਵੀ ਅਸੀਂ ਰੇਡ ਕੀਤੀਆਂ, ਬਠਿੰਡੇ ਤੋਂ ਬਾਹਰ ਵੀ ਰੇਡਸ ਕੀਤੀਆਂ ਹੈਗੀਆਂ। ਤਾਂ ਜਿੱਦਾਂ ਹੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ, ਥੋੜਾ ਸਾਨੂੰ ਟਾਈਮ ਦਿਓ ਤੁਸੀਂ, ਅਸੀਂ ਇਨਫੋਰਮੇਸ਼ਨ ਸਾਰੀ ਇਕੱਠੀ ਕਰਕੇ ਜਲਦੀ ਦੋਸ਼ੀਆਂ ਨੂੰ ਫੜ ਲਾਂਗੇ।
ਡਿਪਟੀ ਸਾਹਿਬ, ਧਰਨਾ ਚੁਕਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਸਾਨੂੰ ਕੱਲ ਰਾਤ ਥਾਣਾ ਸਿਵਲ ਲਾਈਨ ਵਿਖੇ ਇਨਫੋਰਮੇਸ਼ਨ ਮਿਲੀ ਸੀ, ਕੁਝ ਲੜਕਿਆਂ ਦੀ ਆਪਸ ਦੇ ਵਿੱਚ ਲੜਾਈ ਹੋਈ ਸੀਗੀ, ਜਿਸ ਦੇ ਵਿੱਚ ਸੱਟਾਂ ਲੱਗਣ ਕਾਰਨ ਇੱਕ ਲੜਕੇ ਦੀ ਮੌਤ ਹੋ ਗਈ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਵਿਖੇ ਅਸੀਂ ਮੁਕੱਦਮਾ ਦਰਜ ਕੀਤਾ ਹੈਗਾ। ਇਸ ਦੇ ਵਿੱਚ ਪੰਜ ਦੋਸ਼ੀ ਜਿਹੜੇ ਹੈਗੇ ਨੇ ਬਾਈ ਨੇਮ ਨੇ, ਕੁਝ ਅਣਪਛਾਤੇ ਨੇ। ਅਸੀਂ ਵੱਖ-ਵੱਖ ਟੀਮਾਂ ਆਪਣੀਆਂ ਬਣਾਈਆਂ ਹੈਗੀਆਂ, ਸੀਆਈਏ ਟੀਮਸ ਰੇਡਸ ਕਰ ਰਹੀਆਂ, ਥਾਣਾ ਸਿਵਲ ਲਾਈਨ ਦੀਆਂ ਟੀਮਸ ਰੇਡ ਕਰ ਰਹੀਆਂ, ਅਸੀਂ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ। ਇਹਦੇ ਵਿੱਚ ਅੱਜ ਪਰਿਵਾਰ ਵੱਲੋਂ ਥੋੜਾ ਰੋਸ ਸੀਗਾ ਵੀ ਦੋਸ਼ੀਆਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ। ਤਾਂ ਮੈਂ ਇਹੀ ਅਸੀਂ ਪਰਿਵਾਰ ਨੂੰ ਪਹਿਲਾਂ ਵੀ ਸਮਝਾਇਆ ਸੀ, ਹੁਣ ਵੀ ਮੈਂ ਇਹੀ ਸਾਰਿਆਂ ਨੂੰ ਦੱਸਿਆ ਸੀ ਵੀ ਸਾਡੇ ਵੱਲੋਂ ਪੂਰੇ ਐਫਰਟਸ ਕੀਤੇ ਜਾ ਰਹੇ ਨੇ। ਕਈ ਵਾਰ ਹੁੰਦਾ ਹੈਗਾ ਵੀ ਕਿਸੇ ਵਜ੍ਹਾ ਕਰਕੇ ਕੋਈ ਕਲੂ ਜਾਂ ਇਨਫੋਰਮੇਸ਼ਨ ਉਹਦਾ ਨਹੀਂ ਮਿਲਦੀ ਜਾਂ ਡਿਲੇ ਹੋ ਜਾਂਦਾ, ਬਟ ਸਾਡੀ ਇਹ ਕੋਸ਼ਿਸ਼ ਹੈ ਵੀ ਜਿੰਨੇ ਵੀ ਦੋਸ਼ੀ ਨੇ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ।
ਸਰ, ਕਿੰਨੇ ਦੋਸ਼ੀਆਂ ਦੇ ਨਾਮ ਆਏ ਹੈ?
ਇਹਦੇ ਵਿੱਚ ਪਰਿਵਾਰ ਵੱਲੋਂ ਜੋ ਸਾਨੂੰ ਮੌਕੇ ਤੇ ਸੀ ਉਹਨਾਂ ਦੀ ਇਨਫੋਰਮੇਸ਼ਨ ਮੁਤਾਬਕ ਪੰਜ ਬੰਦੇ ਬਾਈ ਨੇਮ ਨੇ, ਕੁਛ ਅਣਪਛਾਤੇ।
ਤੇ ਕੋਈ ਉਹਨਾਂ ਦੀ ਪਛਾਣ ਤਾਂ ਹੋਈ?
ਹਾਂਜੀ, ਪੰਜੇ ਬੰਦੇ ਬਾਈ ਨੇਮ ਨੇ ਜੀ, ਜਾਣਦੇ ਇੱਕ ਦੂਜੇ ਨੂੰ। ਇਹ ਪਹਿਲਾਂ ਕਿਸੇ ਨਿੱਕੀ ਮਾੜੀ ਮੋਟੀ ਗੱਲ ਤੇ ਇਹਨਾਂ ਦੀ ਕਹਾ ਸੁਣੀ ਹੋ ਗਈ ਸੀ, ਜਿਸ ਕਰਕੇ ਉਹਨਾਂ ਨੇ ਇਹਨਾਂ ਤੇ ਅਟੈਕ ਕੀਤਾ ਸੀ ਤੇ ਉਹ ਇੱਕ ਲੜਕੇ ਦੇ ਜ਼ਿਆਦਾ ਸੱਟ ਲੱਗਣ ਕਰਕੇ ਉਹਦੀ ਮੌਤ ਹੋ ਗਈ।
ਸਰ, ਇਹ ਕਦੋਂ ਤੱਕ ਫੜੇ ਜਾਣਗੇ?
ਮੈਂ ਇਹੀ ਅੱਗੇ ਪਰਿਵਾਰ ਨੂੰ ਬੇਨਤੀ ਕੀਤੀ ਸੀਗੀ ਕਿ ਦੇਖੋ, ਸਾਡੇ ਵੱਲੋਂ ਪੂਰੇ ਐਫਰਟਸ ਚੱਲ ਰਹੇ ਨੇ, ਟੀਮਸ ਆ ਸਾਡੀਆਂ ਅਰਲੇ, ਜਿੱਦਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਅਸੀਂ ਉਸੇ ਟਾਈਮ ਹੀ ਲੱਗ ਗਏ ਸੀਗੇ, ਤਾਂ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ।
ਸਰ, ਇੱਕ ਇਹਨਾਂ ਦਾ ਇਹ ਵੀ ਕਹਿਣਾ ਵੀ ਇੱਥੇ ਕੋਈ ਨਾਕਾ ਨਹੀਂ ਲੱਗਦਾ ਜਾਂ ਕੋਈ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਕਰਦੀ।
ਨਹੀਂ, ਦੇਖੋ, ਇਹ ਕੀ ਹੁੰਦਾ ਹੈਗਾ ਜੀ, ਹੁਣ ਟੀਮ ਦਾ ਤੁਹਾਨੂੰ ਜਿੱਦਾਂ ਜਿੰਨੀ ਸਾਡੇ ਕੋਲ ਮੈਨ ਪਾਵਰ ਆ, ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਪ੍ਰੋਪਰ ਯੂਟਿਲਾਈਜੇਸ਼ਨ ਹੋਵੇ। ਵੱਖ-ਵੱਖ ਸਮੇਂ ਤੇ ਨਾਕਾਬੰਦੀਆਂ ਵੀ ਸਾਡੇ ਵੱਲੋਂ ਕੀਤੀਆਂ ਜਾਂਦੀਆਂ ਹੈਗੀਆਂ। ਤਾਂ ਸਾਡੀ ਇਹੀ ਕੋਸ਼ਿਸ਼ ਰਹੂਗੀ, ਜੇ ਹੋਰ ਕੰਪਲੇਂਟ ਆ ਤਾਂ ਅਸੀਂ ਇਹੀ ਕੋਸ਼ਿਸ਼ ਕਰਾਂਗੇ ਵੀ ਹੋਰ ਜ਼ਿਆਦਾ ਇੱਥੇ ਪੈਟਰੋਲਿੰਗ ਵਧਾ ਦਿਆਂ।